ਐਡਵੋਕੇਟ ਦਿਲਜੋਤ ਸ਼ਰਮਾ ਨੂੰ ਇਨਸਾਫ਼ ਦਿਵਾਉਣ ਲਈ ਅੱਜ ਮਾਨਸਾ ਦੇ ਵਿੱਚ ਕੀਤੀ ਗਈ ਮੀਟਿੰਗ। ਮੀਟਿੰਗ ਦੇ ਵਿੱਚ ਕੁਝ ਅਹਿਮ ਫੈਸਲੇ ਲਿੱਤੇ ਗਏ। 18 ਜਨਵਰੀ ਨੂੰ ਦਿਲਜੋਤ ਸ਼ਰਮਾ ਦੇ ਭੋਗ ਦੇ ਮੌਕੇ ਤੇ ਪਹੁੰਚਣ ਦੀ ਅਪੀਲ ਵੀ ਕੀਤੀ ਗਈ। 22 ਜਨਵਰੀ ਨੂੰ ਡੀਸੀ ਦਫ਼ਤਰ ਅੱਗੇ ਮਾਨਸਾ ਦੇ ਵਿੱਚ ਲੱਗੇਗਾ ਪੱਕਾ ਮੋਰਚਾ ਦਿਲਜੋਤ ਸ਼ਰਮਾ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੇ ਲਈ।
ਕਾਮਰੇਡ ਜੀ, ਅੱਜ ਐਡਵੋਕੇਟ ਦਿਲਜੋਤ ਸ਼ਰਮਾ ਦੀ ਮੌਤ ਦੇ ਮਾਮਲੇ ਨੂੰ ਲੈ ਕੇ ਬਾਬਾ ਬੂਝਾ ਸਿੰਘ ਯਾਦਗਾਰੀ ਭਵਨ ਮਾਨਸਾ ਦੇ ਵਿੱਚ ਜਨਤਕ ਜਥੇਬੰਦੀਆਂ ਦੀ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਕੀ ਫੈਸਲਾ ਹੋਇਆਗਾ, ਜਾਣਕਾਰੀ ਦਿਓਗੇ?
ਫੈਸਲੇ ਦੇ ਵਿੱਚ ਇਹ ਹੋਇਆ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਦੀ ਮੁਕੰਮਲ ਜਾਂਚ ਦੀ ਮੰਗ ਕਰਾਂਗੇ ਤੇ ਭੋਗ ਤੇ ਜਾਣ ਦਾ ਸੱਦਾ ਦਿੱਤਾ ਗਿਆ ਸਾਰੇ ਇਲਾਕੇ ਦੇ ਲੋਕਾਂ ਨੂੰ ਤੇ ਇਸ ਲੜਕੀ ਦੇ ਸੰਬੰਧ 'ਚ ਇਹਦੀ ਪੂਰੀ ਜਾਂਚ ਪੜਤਾਲ 'ਚ ਸਹਿਯੋਗ ਦੇਣ ਦਾ ਸੱਦਾ ਦਿੱਤਾ ਗਿਆ ਤੇ ਇੱਕ ਧਰਨੇ ਦਾ ਪ੍ਰੋਗਰਾਮ 22 ਤਰੀਕ ਦਾ ਐਲਾਨਿਆ ਗਿਆ ਹੈ, ਜਿਸ ਦੇ ਵਿੱਚ ਮਾਨਸਾ ਦੇ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਕੇ ਮੰਗ ਕੀਤੀ ਜਾਊਗੀ ਕਿ ਦੋਸ਼ੀਆਂ ਨੂੰ ਦੀ ਜਾਂਚ ਪੜਤਾਲ ਕਰਕੇ ਉਹਨਾਂ ਨੂੰ ਇਸ ਜਿਹੜਾ ਅਪਰਾਧ ਹੈ ਇਹਦੀ ਸਜ਼ਾ ਦਿੱਤੀ ਜਾਵੇ ਤੇ ਲੜਕੀ ਨੂੰ ਤੇ ਉਹਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਸਾਰੀਆਂ ਜਨਤਕ ਜਥੇਬੰਦੀਆਂ ਨੇ ਇਕਜੁੱਟ ਹੋ ਕੇ ਇਹਦੇ ਤੇ ਫੈਸਲਾ ਲਿਆ ਤੇ ਸਾਰੇ ਭੋਗ ਤੇ ਜਾਣ ਦੀ ਵੀ ਸਾਰਿਆਂ ਨੂੰ ਅਪੀਲ ਕੀਤੀ।
ਪਿਛਲੇ ਦਿਨਾਂ ਦੇ ਵਿੱਚ ਇੱਕ ਲੁਧਿਆਣੇ ਐਕਸ਼ਨ ਕਮੇਟੀ ਵੱਲੋਂ ਸਾਰੀਆਂ ਜਨਤਕ ਜਥੇਬੰਦੀਆਂ ਦੇ ਆਗੂ ਪ੍ਰਸ਼ਾਸਨ ਨੂੰ ਮਿਲੇ ਸੀਗੇ ਜੀ, ਤੇ ਪ੍ਰਸ਼ਾਸਨ ਨੇ 2 ਦਿਨਾਂ ਦਾ ਸਮਾਂ ਮੰਗਿਆ ਸੀਗਾ ਵੀ ਸਾਨੂੰ 2 ਦਿਨਾਂ ਦਾ ਸਮਾਂ ਦੇ ਦਿਓ। ਪ੍ਰਸ਼ਾਸਨ ਦੀ ਕਾਰਗੁਜ਼ਾਰੀ ਕੀ ਹੈ ਜੀ, ਉਹਦੇ ਬਾਰੇ ਜਾਣਕਾਰੀ ਦਿਓਗੇ ਜੀ?
ਇਹ ਜਿਹੜੀ ਉਹਦੀ ਕਾਰਗੁਜ਼ਾਰੀ ਇਸ ਮੀਟਿੰਗ ਦੇ ਵਿੱਚ ਜਿਹੜੇ ਉੱਥੇ ਸਾਥੀ ਮੀਟਿੰਗ ਤੇ ਗਏ ਸੀ, ਉਹਨਾਂ ਨੇ ਰਿਪੋਰਟ ਕੀਤੀ ਹੈ, ਕੋਈ ਖਾਸ ਪ੍ਰੋਗਰੈਸ ਨਜ਼ਰ ਨਹੀਂ ਆਈ। ਜਦ ਤੱਕ ਅਸੀਂ ਦਬਾਅ ਨਹੀਂ ਬਣਾ ਦਿੰਦੇ ਜਥੇਬੰਦੀਆਂ ਇਕੱਠੀਆਂ ਹੋ ਕੇ, ਲੱਗਦਾ ਨਹੀਂ ਵੀ ਉਹ ਵਿਅਕਤੀ ਉੱਥੇ, ਕਿਉਂਕਿ ਲੁਧਿਆਣੇ ਦੇ ਰਹਿੰਦੇ ਨੇ, ਉਹਨਾਂ ਦਾ ਬੜਾ ਜਾਲ ਜੋ ਸਮਝ 'ਚ ਆਇਆ, ਲੋਕਾਂ ਨੇ ਰਿਪੋਰਟ ਕੀਤੀ ਹੈ, ਇੱਕ ਤਰ੍ਹਾਂ ਦਾ ਸਾਜ਼ਿਸ਼ੀ ਢੰਗ ਦਾ ਜਾਲ ਹੈ, ਉਹ ਕੋਈ ਇਨਕਲਾਬੀ ਨਹੀਂ ਹਨ ਤੇ ਉਹਨਾਂ ਦਾ ਕੋਈ ਨਾ ਕੋਈ ਉੱਥੇ ਪ੍ਰਭਾਵ ਹੋ ਸਕਦਾ ਹੈ। ਉਹਨੂੰ ਤੋੜਨ ਲਈ ਜਨਤਕ ਜਥੇਬੰਦੀਆਂ ਦਾ ਜਿਹੜਾ ਦਬਾਅ ਹੈ ਉਹ ਜ਼ਰੂਰੀ ਹੈ। ਜੋ ਅਸੀਂ ਅੱਜ ਪ੍ਰੋਗਰਾਮ ਉਲੀਕਿਆ ਹੈ, ਉਹਨੂੰ ਪੂਰੀ ਤਰ੍ਹਾਂ ਲਾਗੂ ਕਰਾਂਗੇ ਤਾਂ ਕਿ ਪੂਰਾ ਦਬਾਅ ਬਣਾ ਕੇ ਇਸ ਦੀ ਜਾਂਚ ਦੀ ਮੰਗ ਕਰਾਂਗੇ ਤੇ ਦੋਸ਼ੀਆਂ ਨੂੰ ਕਟਹਿਰੇ ਦੇ ਵਿੱਚ ਖੜ੍ਹੇ ਕਰਾਂਗੇ।
ਇਹ ਕੁੜੀ ਦਾ ਪਿੰਡ ਕਿਹੜਾ ਸੀ, ਉਹ ਨਹੀਂ ਆਇਆ ਜੀ ਉੱਪਰ। ਪਿੰਡ ਦੱਸ ਦਿਓ ਤੇ ਭੋਗ ਕਿਹੜੇ ਤਰੀਕ ਦਾ ਜੀ?
ਪਿੰਡ ਲੜਕੀ ਦਾ ਰੱਲਾ ਹੈ ਦਿਲਜੋਤ ਕੌਰ ਦਾ, ਤੇ ਅੱਜ ਸਾਡੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਸ਼ਾਮਲ ਹੋਏ ਸੀ। 18 ਤਰੀਕ ਦਾ ਭੋਗ ਹੈ ਲੜਕੀ ਦਾ ਰੱਲੇ ਪਿੰਡ ਦੇ ਵਿੱਚ। ਸਾਰੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਸਾਥੀਆਂ ਨੂੰ, ਵੀ ਵੱਧ ਤੋਂ ਵੱਧ ਭੋਗ ਦੇ ਉੱਤੇ ਇਕੱਠੇ ਹੋਣ ਤਾਂ ਕਿ ਉੱਥੇ ਵੀ ਰਾਏ ਮਸ਼ਵਰਾ ਇਸ ਸੰਬੰਧੀ ਕੀਤਾ ਜਾ ਸਕੇ।
ਠੀਕ ਹੈ, ਲੈ ਪ੍ਰਧਾਨ ਤੋਂ ਦੁਬਾਰੇ ਬੁਲਾਉਂਦੇ।